PB Today channel ਤੇ ਤੁਹਾਡਾ ਸਵਾਗਤ ਹੈ। ਅੰਬੇਡਕਰ ਸੈਨਾ ਪੰਜਾਬ ਤਹਿਸੀਲ phillaur ਦੇ ਪ੍ਰਧਾਨ ਦੀਪਕ ਰਸੂਲਪੁਰੀ ਦੀ ਅਗਵਾਈ ਹੇਠ ਡੀਐਸਪੀ ਦਫ਼ਤਰ phillaur ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਦੀਪਕ ਰਸੂਲਪੁਰੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਲਾਕੇ ਵਿੱਚ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਕਾਰਨ ਲੋਕ ਅੱਤ ਦੇ ਪਰੇਸ਼ਾਨ ਹਨ। ਅਪਰਾਧੀ ਦਿਨ ਦਿਹਾੜੇ ਲੁੱਟਾਂ, ਖੋਹਾਂ, ਚੋਰੀਆਂ ਅਤੇ ਕੁੱਟਮਾਰ ਦੀਆਂ ਘਟਨਾਵਾਂ ਨੂੰ ਸ਼ਰੇਆਮ ਅੰਜਾਮ ਦੇ ਰਹੇ ਹਨ ਤੇ ਪੁਲਿਸ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਬਜਾਏ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਸ਼ਿਕਾਇਤਕਰਤਾ ਨੂੰ ਵਾਪਸ ਭੇਜ ਦਿੰਦੀ ਹੈ। ਇਲਾਕੇ ਦੇ ਲੋਕ ਮਹਿਸੂਸ ਕਰਦੇ ਹਨ ਕਿ ਇੱਥੇ ਪੁਲਿਸ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਜ਼ਿਆਦਾਤਰ ਪੁਲਿਸ ਕਰਮਚਾਰੀ ਸ਼ਿਕਾਇਤਕਰਤਾ ਨੂੰ ਅਕਸਰ ਨਜ਼ਰ ਅੰਦਾਜ਼ ਕਰਦੇ ਹਨ ਅਤੇ ਉਸ ਦੀ ਸੁਣਵਾਈ ਕਰਨ ਦੀ ਬਜਾਏ ਕਥਿਤ ਤੌਰ ਤੇ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ। ਮੁਜ਼ਾਹਰਾਕਾਰੀਆਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਉਨ੍ਹਾਂ ਇੱਕ ਪਿੰਡ ਦੇ ਝਗੜੇ ਦਾ ਹਵਾਲਾ ਦਿੰਦਿਆਂ ਕਿਹਾ ਕਿ ਦਬਾਅ ਵਿੱਚ ਆਈ ਪੁਲਿਸ ਨੇ ਕੇਸ ਤਾਂ ਜ਼ਰੂਰ ਦਰਜ ਕਰ ਦਿੱਤਾ, ਪਰ ਦੋਸ਼ੀਆਂ ਵਿਰੁੱਧ ਕੋਈ ਅਮਲੀ ਕਾਰਵਾਈ ਨਹੀਂ ਕੀਤੀ, ਜਦਕਿ ਕੇਸ ਵੀ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤੇ ਦਰਜ ਕੀਤਾ ਗਿਆ ਸੀ। ਅਖੀਰ ਵਿੱਚ ਡੀਐਸਪੀ phillaur ਸਰਵਣ ਸਿੰਘ ਬੱਲ ਨੇ ਧਰਨਾਕਾਰੀਆਂ ਵੱਲੋਂ ਦੱਸੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਭਰੋਸਾ ਦਿਵਾ ਕੇ ਇਸ ਮਾਮਲੇ ਨੂੰ ਠੰਡਾ ਕੀਤਾ। ਇਸ ਮੌਕੇ ਸੁਰਿੰਦਰ ਟੰਡਾ, ਰਜਿੰਦਰ ਕੇੜਾ, ਸੰਜੀਵ ਕਾਦਰੀ, ਲਾਲ ਕਮਲ ਅਤੇ ਡਾਕਟਰ ਰਾਣਾ ਵੱਲੋਂ ਰੋਸ ਧਰਨੇ ਦੀ ਅਗਵਾਈ ਕੀਤੀ ਗਈ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਲੁੱਟਾਂ ਖੋਹਾਂ ਬੰਦ ਕਰੋ, ਚੋਰਾਂ ਨੂੰ ਫੜ ਕੇ ਫਾਹੇ ਲਾਓ, ਨਸ਼ਾ ਤਸਕਰਾਂ ਨੂੰ ਫੜ ਕੇ ਫਾਹੇ ਲਾਓ, ਚੋਰਾਂ ਨੂੰ ਫੜ ਕੇ ਫਾਹੇ ਲਾਓ। ਇਲਾਕੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਬੰਦ ਕਰੋ, ਇਲਾਕੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਬੰਦ ਕਰੋ, ਚੋਰਾਂ ਨੂੰ ਫੜ ਕੇ ਫਾਹੇ ਲਾਓ, ਲੁੱਟਾਂ ਖੋਹਾਂ ਬੰਦ ਕਰੋ, ਨਸ਼ਾ ਕਰਨ ਵਾਲੇ ਤਸਕਰਾਂ ਨੂੰ ਫੜ ਕੇ ਫਾਹੇ ਲਾਓ, ਲੁੱਟਾਂ ਖੋਹਾਂ ਬੰਦ।
ਅੱਜ ਸ਼ਹਿਰ phillaur ਵਿਖੇ ਅੰਬੇਡਕਰ ਸੈਨਾ ਪੰਜਾਬ ਤਹਿਸੀਲ phillaur ਵੱਲੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਸ ਸ਼ਹਿਰ ਦਾ ਸਬ ਡਿਵੀਜ਼ਨ phillaur ਦਾ ਜਿਹੜਾ ਲੁੱਟਾਂ ਖੋਹਾਂ, ਸਨੈਚਿੰਗ ਔਰ ਨਸ਼ਾ ਤਸਕਰਾਂ ਦਾ ਜਿਹੜਾ ਬੋਲਬਾਲਾ ਆ, ਸੋ ਕੋਈ ਵੀ ਜਿਹੜਾ ਰਾਹਗੀਰ ਆ ਉਹ ਕਿਸੇ ਵੀ ਟਾਈਮ ਸੁਰੱਖਿਅਤ ਨਹੀਂ। ਜਦੋਂ ਵੀ ਉਹ ਆਪਣੇ ਜੇਕਰ ਬੱਚੀਆਂ ਸਕੂਲ ਤੋਂ, ਕਾਲਜ ਤੋਂ ਆਪਣੇ ਘਰ ਆਉਂਦੀਆਂ, ਉਹਨਾਂ ਦੇ ਮੋਬਾਈਲ ਫੋਨ ਜਿਹੜੇ ਆ ਉਹ ਸਨੈਚਿੰਗ ਕੀਤੀ ਜਾਂਦੀ, ਲੁੱਟ ਖੋਹ ਕੀਤੀ ਜਾਂਦੀ, ਘਰਾਂ ਦੇ ਵਿੱਚ ਟੂਟੀਆਂ ਵਗੈਰਾ ਲਾਹੀਆਂ ਜਾਂਦੀਆਂ, ਗੱਡੀ ਬਾਹਰ ਖੜ੍ਹੀ ਉਹਨਾਂ ਦੀਆਂ ਬੈਟਰੀਆਂ ਤੱਕ ਚੋਰ ਜਿਹੜੇ ਲਾਹ ਕੇ ਲੈ ਜਾਂਦੇ ਆ। ਪਰ ਪੁਲਿਸ ਨੇ ਕੀ ਅੱਜ ਤੱਕ ਕੋਈ phillaur police ਨੇ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਨਾ ਤੇ ਸਿਰਫ ਚੋਰ ਨੂੰ ਇੱਕ ਛੋਟਾ ਜਿਹਾ ਪਰਚਾ ਕੱਟ ਕੇ ਉਹ ਭੇਜ ਦਿੰਦੇ ਆ, ਪਰ ਚੋਰੀ ਦੁਆਰਾ ਕੀਤਾ ਲੁੱਟਿਆ ਜਿਹੜਾ ਸਮਾਨ ਆ, ਉਹ ਜਿਹੜਾ ਸਮਾਨ ਜਿੱਥੇ ਵੇਚਣ ਜਾਂਦੇ ਆ ਉਹਨਾਂ ਤੱਕ ਅੱਜ ਤੱਕ ਪਰਚਾ ਨਹੀਂ ਕੀਤਾ। ਸੋ ਅੱਜ ਉਸ ਦੇ ਲਈ ਅਸੀਂ phillaur ਸ਼ਹਿਰ ਦੇ ਅੰਦਰ ਰੋਸ ਮਾਰਚ ਜਿਹੜਾ ਵੱਡੇ ਪੱਧਰ 'ਤੇ ਸ਼ਹਿਰ phillaur ਦੇ ਬਾਜ਼ਾਰਾਂ ਵਿੱਚ ਉਹ ਕਰਨਾ ਸੀ, ਸਾਨੂੰ ਇਸ ਕਰਕੇ ਪੋਸਟਪੋਨ ਕਰਨਾ ਪਿਆ ਕਿਉਂਕਿ ਸਾਡੇ phillaur ਹਲਕੇ ਦੇ ਇੱਥੇ ਜਿੰਨੇ ਮੰਦਰ ਕਮੇਟੀਆਂ ਦੇ ਕੁਛ ਮੈਨੂੰ ਫੋਨ ਆਏ ਕਿ ਅੱਜ ਇਹ ਜਨਮ ਅਸ਼ਟਮੀ ਦਾ ਤਿਉਹਾਰ ਹੈ ਕਿ ਤੁਸੀਂ ਜਿਹੜੀ ਆ ਅਰਥੀ ਫੂਕ ਜਿਹੜਾ ਮੁਜ਼ਾਹਰਾ ਕਰਨਾ ਅੱਜ ਪਵਿੱਤਰ ਦਿਨ ਤੇ ਨਾ ਕਰੋ। ਸੋ ਇਸ ਕਰਕੇ ਅਸੀਂ ਉਹ
ਜਿੱਦਾਂ ਤੁਸੀਂ ਚੌਂਕੀ ਇੰਚਾਰਜ ਅਪਰਾ ਦੇ ਉੱਤੇ ਆਰੋਪ ਲਗਾਏ ਹੈਗੇ ਆ, ਉਹਨਾਂ ਤੇ ਕੀ ਨਹੀਂ ਕਾਰਵਾਈ ਕਰਨ ਦਾ ਆਸ਼ਵਾਸਨ ਹੋਇਆ ਹੈਗਾ?
ਜੀ। ਚੌਂਕੀ ਇੰਚਾਰਜ ਅਪਰਾ ਦੇ ਮੇਰੇ ਆਰੋਪ ਨਹੀਂ ਸੀ, ਚੌਂਕੀ ਇੰਚਾਰਜ ਅਪਰਾ ਦੇ ਹਲਕੇ ਦੇ ਲੋਕ ਮੇਰੇ ਨਾਲ ਆਏ, ਉਹਨਾਂ ਦੇ ਸਾਰਿਆਂ ਦੇ ਆਰੋਪ ਸੀ ਕਿ ਉਹਨਾਂ ਨੇ ਜਿਹੜਾ ਪਿਛਲੇ ਦਿਨੋਂ ਇੱਕ FIR launch ਕੀਤੀ, ਉਹ ਬੱਚੀਆਂ ਜਿਹੜੀਆਂ ਐਸਸੀ ਸਮਾਜ ਦੀਆਂ ਨਾਬਾਲਗ ਜਿਹੜੀਆਂ ਬੱਚੀਆਂ, ਉਹਨਾਂ ਤੇ ਵੀ ਪਰਚਾ ਕੱਟਤਾ। ਸੋ ਇਲਾਕੇ ਦੇ ਵਿੱਚ ਉੱਥੇ ਖੌਫ ਦਾ ਜਿਹੜਾ ਮਾਹੌਲ ਆ, ਬਹੁਤ ਵੱਡੀਆਂ ਲੁੱਟਾਂ ਖੋਹਾਂ ਜਿੱਥੇ ਕੋਈ ਕਾਰਵਾਈ ਅੱਜ ਤੱਕ ਨਹੀਂ ਹੋਈ ਸੀ। ਸੋ DSP Phillaur ਸਾਹਿਬ ਨੇ ਅੱਜ ਸਾਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਜਿਹੜਾ ਲਾਈਨ ਹਾਜ਼ਰ ਕਰ ਦਿੱਤਾ ਗਿਆ। ਸੋ ਇਹ ਵੀ ਹਲਕੇ ਦੀ ਬਹੁਤ ਵੱਡੀ ਜਿਹੜੀ ਮੰਗ ਸੀ, ਕਿਉਂਕਿ ਜਦੋਂ ਮੁਲਾਜ਼ਮ ਬਹੁਤ ਦੇਰ ਰਹਿ ਜਾਂਦਾ ਸੋ ਆਪਣੀਆਂ ਮਨਮਾਨੀਆਂ ਮਰਜ਼ੀਆਂ ਜਿਹੜੀਆਂ ਕਰਨ ਲੱਗ ਪੈਂਦਾ। ਸੋ ਅੱਜ ਅੰਬੇਡਕਰ ਸੈਨਾ ਪੰਜਾਬ ਤਹਿਸੀਲ phillaur ਨੇ ਜਿਹੜਾ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਵੱਧ ਰਹੀਆਂ ਸੀ, ਉਹਦੇ ਲਈ ਰੋਸ ਮਾਰਚ ਜਿਹੜਾ ਅਸੀਂ phillaur ਸ਼ਹਿਰ ਵਿਖੇ ਇਹ ਵੱਡੇ ਪੱਧਰ 'ਤੇ ਕੱਢਿਆ ਜੀ।
ਮੁੰਡਾ ਸੱਦ ਕੇ ਉਹਨਾਂ ਕੋਲੋਂ ਇਹਨਾਂ ਦੀਆਂ ਬੇਟੀਆਂ ਵੀ ਛੁਟਾਈਆਂ, ਇਹਨਾਂ ਦਾ ਹਸਬੈਂਡ ਵੀ ਛੁਟਾਇਆ। ਕੋਈ ਪਰਚਾ ਪੁਲਿਸ ਨੇ ਨਹੀਂ ਕੀਤਾ। ਧੂਰ ਤੱਕ ਪੁਲਿਸ ਕੋਲ ਗਏ, ਕੋਈ ਪਰਚਾ ਨਹੀਂ ਹੋਇਆ। ਫੇਰ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਜਦੋਂ ਦਿੱਤੀਆਂ ਆਪਣੀਆਂ ਗਾਈਡਲਾਈਨਸ ਤੇ ਹਾਈ ਕੋਰਟ ਦੇ ਰਾਹੀਂ ਐਸਐਸਪੀ ਸਾਹਿਬ ਨੇ ਇੱਕ ਦੀ ਐਫੀਡੇਵਿਟ ਦਿੱਤਾ।
ਸਿਮਰਨ ਕਿੱਥੇ ਆ? ਸਿਮਰਨ, ਉਹ ਸਿਮਰਨ ਇੱਧਰ।
ਉਸ ਐਫੀਡੇਵਿਟ ਤੇ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ ਕਹਿੰਦੇ ਨੇ ਵੀ ਅਸੀਂ ਪਰਚਾ ਕੀਤਾ ਸੋ ਐਂਡ ਆਪੋਜ਼ਿਟ ਪਾਰਟੀ ਤੇ 354, 354 ਬੀ ਤੇ ਪੌਕਸੋ ਲਾ ਕੇ ਪਰਚਾ ਕਰਤਾ ਅਸੀਂ।
ਹਾਂਜੀ।
ਆਹ ਦੇਖੋ, ਹਾਈ ਕੋਰਟ 'ਚ ਦਿੱਤਾ ਐਫੀਡੇਵਿਟ ਐਸਐਸਪੀ ਸਾਹਿਬ ਵੱਲੋਂ। ਜਦੋਂ ਇਹ ਪਰਚਾ ਹੋ ਗਿਆ, 4 ਦਿਨ ਬਾਅਦ ਚੌਂਕੀ ਇੰਚਾਰਜ ਨੇ ਆ ਕੇ ਸਾਡੇ ਉੱਤੇ ਉਹੀ ਧਾਰਾ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਉਸ ਜਗ੍ਹਾ ਤੇ ਮੈਂ ਅੱਜ ਤੱਕ ਨਹੀਂ ਗਈ, ਮੈਂ ਨਹੀਂ ਗਈ ਉਸ ਜਗ੍ਹਾ ਤੇ।
ਕਿਹੜੇ ਚੌਂਕੀ ਚਾਰ ਇਹ ਵੀ ਦੱਸੋ।
ਚੌਕੀ ਇੰਚਾਰਜ ਜਿਹੜੇ ਅਪਰੇ ਦੇ ਚੌਂਕੀ ਇੰਚਾਰਜ ਸੁਖਵਿੰਦਰਪਾਲ ਸੁੱਖੀ।
ਇਹ ਅੱਜ ਮੇਰੇ ਆਫਿਸ ਦੇ ਬਾਹਰ ਇਕੱਠੇ ਹੋ ਕੇ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਨੇ, ਜਿਸ ਸੰਬੰਧ ਵਿੱਚ ਚੌਕੀ ਇੰਚਾਰਜ ਅਪਰੇ ਦੇ ਖਿਲਾਫ ਸਨ ਕੁਝ, ਉਹਨਾਂ ਨੂੰ ਅਸੀਂ ਆਲਰੇਡੀ ਹੀ ਜਿਹੜਾ ਸੀ ਉਹਦੇ ਬਰਖਲਾਫ ਕੁਝ ਸ਼ਿਕਾਇਤਾਂ ਸਨ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਰਸੋਂ ਰਾਤ ਨੂੰ ਹੀ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈਗਾ। ਕੁਝ ਇਹਨਾਂ ਦੀਆਂ ਮੰਗਾਂ ਨੇ ਚਾਰ ਪੰਜ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਸਾਡੇ ਕੋਲ ਕੁਝ ਪੁਰਾਣੇ ਮੁਕੱਦਮੇ ਨੇ, ਉਹ ਅਦਾਲਤ 'ਚ ਨਹੀਂ ਦਿੱਤੇ ਗਏ। ਇੱਕ ਦੋ ਚੋਰੀਆਂ ਦੇ ਸੰਬੰਧਿਤ ਇਹਨਾਂ ਨੇ ਗੱਲ ਕੀਤੀ ਆ। ਇਹ ਸਾਰਾ ਹੀ ਜਿਹੜਾ ਇਹਨਾਂ ਨੂੰ ਵਿਦਨ ਇਹਨਾਂ ਦਾ ਮੈਂ ਪ੍ਰੋਮਿਸ ਕੀਤਾ ਵੀ ਵਿਦਨ ਵੀਕ ਇਹ ਜਿਹੜਾ ਕੰਮ ਆ ਸਾਰਾ ਖਤਮ ਕਰਤਾ ਜਾਵੇਗਾ, ਕਿਉਂਕਿ ਮੇਰੀ ਪੋਸਟਿੰਗ ਵੀ ਹਜੇ 10 ਦਿਨ ਪਹਿਲਾਂ ਹੀ ਇੱਥੇ ਹੋਈ, 8-9 ਦਿਨ ਹੋਏ ਨੇ, ਤੇ ਇਹਨਾਂ ਦੀਆਂ ਮੈਂ ਗ੍ਰੀਵੈਂਸਸ ਸੁਣ ਲਈਆਂ, ਉਹਨਾਂ ਨੂੰ ਮੈਂ ਹੱਲ ਕਰਾਂਗਾ।
ਸਰ, ਜਿੱਦਾਂ ਲੇਡੀਜ਼ ਉੱਥੇ ਕਹਿੰਦੀ ਵੀ ਸਾਡੇ ਤੇ ਨਜਾਇਜ਼ ਪਰਚੇ ਕੀਤੇ ਆ, ਕੋਈ ਨਾਬਾਲਗ ਲੜਕੀਆਂ ਹੈਗੀਆਂ, ਉਹਨਾਂ ਦੇ ਵੀ ਪਰਚੇ ਕੀਤੇ ਹੈਗੇ ਆ।
ਨਹੀਂ, ਉਹ FIR ਨਹੀਂ ਕੋਈ ਦਰਜ ਕੀਤੀ, ਉਹਨਾਂ ਦੇ 751 ਕੀਤੀ ਹੈਗੀ ਆ। ਉਹ ਮੈਟਰ ਆਪਾਂ ਦੇਖ ਲਾਂਗੇ ਵੀ ਲੜਾਈ 751 ਦਾ ਕਾਰਨ ਕੀ ਸੀ। ਉਹਦੀ ਗੱਲ ਸੁਣ ਕੇ ਉਹਦੇ ਕੋਲ ਕੰਪਲੇਂਟ ਲੈ ਕੇ ਤੇ ਮਾਨਯੋਗ SDM ਸਾਹਿਬ ਕੋਲ ਭੇਜ ਦਿੱਤੀ ਜਾਵੇਗੀ, ਉਹ ਵੀ ਮਸਲਾ ਹੱਲ ਕਰਤਾ ਜਾਵੇਗਾ।
ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਫੜ ਕੇ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।